ਭਾਖੜਾ ਡੈਮ ਤੋਂ ਇਸ ਸਮੇਂ ਪਝੱਤਰ ਹਜ਼ਾਰ ਕਿਊਸਿਕ ਤੋਂ ਵਧਾ ਕੇ ਅੱਸੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ ਹੈ, ਜੋ ਕਿ ਹੁਣ ਪਚਾਸੀ ਹਜ਼ਾਰ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸਤਲੁਜ ਦਰਿਆ ਦੇ ਨੇੜਲੇ ਪਿੰਡਾਂ, ਨੰਗਲ ਦੇ ਪਿੰਡ ਹਰਸਾ ਬੇਲਾ, ਪੱਤੀ ਦੁਲਚੀਆਂ, ਪੱਟੀ ਟੇਕ ਸਿੰਘ, ਸੈਂਸੋਵਾਲ, ਐਲਗਰਾਂ, ਬੇਲਾ ਧਿਆਨੀ ਲੋਅਰ, ਬੇਲਾ ਧਿਆਨੀ ਅੱਪਰ, ਬੇਲਾ ਰਾਮਗੜ੍ਹ, ਬੇਲਾ ਸ਼ਿਵ ਸਿੰਘ, ਥਲੂ, ਪਲਾਸੀ, ਸਿੰਘਪੁਰਾ, ਜੋਲ, ਪੱਠੇ ਮਜਾਰੀ, ਤਰਕ ਮਜਾਰਾ, ਭਲਾਣ, ਕਲੇਤਰਾਂ, ਦੜੋਲੀ ਹੇਠਲੀ ਹੇਠਲੀ, ਡੱਬ ਖੇੜਾ ਨਿਚਲਾ ਨੂੰ ਖਤਰਾ ਪੈਦਾ ਹੋ ਗਿਆ ਹੈ। ਇਸੇ ਤਰ੍ਹਾਂ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡ ਨਿੱਕੂਵਾਲ, ਬੁਰਜ, ਚੰਦਪੁਰ ਬੇਲਾ, ਗੱਜਪੁਰ ਬੇਲਾ, ਸ਼ਾਹਪੁਰ ਬੇਲਾ, ਅਮਰਪੁਰ ਬੇਲਾ, ਲੋਧੀਪੁਰ, ਦਸ ਗਰਾਈ ਆਦਿ ਨੂੰ ਖਤਰਾ ਪੈਦਾ ਹੋ ਗਿਆ ਹੈ। ਇਸ ਹੜ੍ਹ ਨੂੰ ਲੈ ਕੇ ਰੋਪੜ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਬਰਜੀਤ ਵਾਲੀਆ ਅਤੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਵੱਲੋਂ ਅਤੇ ਅਨੰਦਪੁਰ ਸਾਹਿਬ ਦੇ ਐਸਡੀਐਮ ਜਸਪ੍ਰੀਤ ਵੱਲੋਂ ਪਿੰਡਾਂ ਵਿੱਚ ਦੌਰੇ ਕੀਤੇ ਜਾ ਰਹੇ ਹੈ ਹਨ ਅਤੇ ਲੋਕਾਂ ਨੂੰ ਹੜ੍ਹਾਂ ਸੰਬੰਧੀ ਆ ਰਹੀ ਸਮੱਸਿਆਵਾਂ ਸੰਬੰਧੀ ਜਾਣੂ ਕਰਾਇਆ ਜਾ ਰਿਹਾ ਹੈ।
ਬੇਲਾ ਰਾਮਗੜ੍ਹ, ਪੱਤੀ ਜੀਵਨ ਸਿੰਘ, ਸ਼ਿਵ ਸਿੰਘ ਬੇਲੇ ਕੋਲ। ਉਹ ਵੀ ਐਮ ਇੰਜਣ ਬੋਰਡ 'ਚ ਪਾ ਕੇ ਟੈਸਟਿੰਗ ਲਈ ਟਰਾਈ ਕਰ ਰਹੇ। ਇਸ ਤੋਂ ਬਾਅਦ ਫਿਰ ਇਹ ਤਿਆਰ ਹੈ ਜੀ ਇੱਥੇ ਲੋਕਾਂ ਦੀ ਮਦਦ ਵਾਸਤੇ।
ਇਸ ਹੋਰ ਪਾਣੀ ਛੱਡੇ ਜਾਣ ਤੋਂ ਬਾਅਦ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਅਲਰਟ ਕੀਤਾ ਜਾ ਰਿਹਾ ਹੈ। ਅਨੰਦਪੁਰ ਸਾਹਿਬ ਏਰੀਏ ਦੇ ਲੋਕ ਪਹਿਲਾਂ ਹੀ ਇਸ ਸੰਬੰਧੀ ਜਾਗਰੂਕ ਹਨ। ਭਾਖੜਾ ਡੈਮ ਵੱਲੋਂ ਇੱਕ ਭਾਖੜਾ ਨਹਿਰ ਜਿੰਨਾ ਪਾਣੀ ਸਤਲੁਜ ਦਰਿਆ ਵਿੱਚ ਹੋਰ ਛੱਡੇ ਜਾਣ ਕਾਰਨ ਅਨੰਦਪੁਰ ਸਾਹਿਬ ਨੰਗਲ ਦੇ ਜਿੱਥੇ ਬੇਲਿਆਂ ਦੇ ਕਿਨਾਰੇ ਵਸਦੇ ਪਿੰਡ ਪਿੰਡਾਂ ਵਿੱਚ ਖਤਰਾ ਪੈਦਾ ਹੋ ਗਿਆ ਹੈ, ਉੱਥੇ ਹੀ ਪੰਜਾਬ ਵਿੱਚ ਸਤਲੁਜ ਦਰਿਆ ਦੇ ਕਿਨਾਰੇ ਵਸਦੇ ਪਿੰਡਾਂ ਵਿੱਚ ਵੀ ਭਾਰੀ ਖਤਰਾ ਪੈਦਾ ਹੋ ਗਿਆ ਹੈ। ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਉਹ ਆਪਣਾ ਡੰਗਲ ਡੰਗਰ ਮਾਲ ਲੈ ਕੇ ਉੱਚੀਆਂ ਸਥਾਨਾਂ ਤੇ ਚਲੇ ਜਾਣ, ਕਿਉਂਕਿ ਜਲਦੀ ਹੀ ਸਰਕਾਰ ਵੱਲੋਂ ਹੋਰ ਪਾਣੀ ਇੱਕ ਭਾਖੜਾ ਨਹਿਰ ਜਿੰਨਾ ਸਤਲੁਜ ਦਰਿਆ ਵਿੱਚ ਛੱਡਿਆ ਜਾ ਰਿਹਾ ਹੈ, ਜਿਸ ਕਾਰਨ ਹੜ੍ਹ ਦਾ ਹੋਰ ਖਤਰਾ ਵੱਧ ਗਿਆ ਹੈ। ਲੋਕਾਂ ਨੂੰ ਇਹੀ ਅਪੀਲ ਹੈ ਕਿ ਉਹ ਉੱਚੀਆਂ ਥਾਵਾਂ ਤੇ ਚਲੇ ਜਾਣ ਅਤੇ ਆਪਣੇ ਡੰਗਰ ਮਾਲ ਉੱਚੀਆਂ ਥਾਵਾਂ ਤੇ ਲੈ ਜਾਣ ਅਤੇ ਲੋਕ ਅਫਵਾਹਾਂ ਤੋਂ ਬਚਣ। ਇਸ ਕਰਕੇ ਸਰਕਾਰ ਵੱਲੋਂ ਇਹ ਹਦਾਇਤ ਕੀਤੀ ਗਈ ਹੈ। ਸ੍ਰੀ ਅਨੰਦਪੁਰ ਸਾਹਿਬ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਹਦਾਇਤ ਲੋਕਾਂ ਨੂੰ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਬਚ ਸਕਣ। ਭਾਖੜਾ ਡੈਮ ਤੋਂ ਇਸ ਸਮੇਂ ਪਝੱਤਰ ਹਜ਼ਾਰ।